ਮੈਂ ਅਜੇਪਾਲ ਸਿੰਘ ਸੰਧੂ, ਕੋਟਕਪੂਰੇ ਤੋਂ, ਮੈਂਬਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ।
ਸਰ, ਜੋ ਪਹਿਲਗਾਮ ਵਿੱਚ ਜੋ ਹਮਲਾ ਹੋਇਆ ਹਿੰਦੂਆਂ ਤੇ, ਉਸ ਬਾਰੇ ਤੁਸੀਂ ਕੀ ਕਹਿਣਾ ਵੀ ਕਿਵੇਂ ਦੇਖਦੇ ਹੋ ਉਸ ਹਮਲੇ ਨੂੰ?
ਇਹ ਹਮਲਾ ਇੱਕ ਦਹਿਸ਼ਤਗਰਦੀ ਦਾ ਹਮਲਾ, ਦੇਸ਼ ਦੀ ਸ਼ਾਂਤਮਈ ਮਾਹੌਲ ਨੂੰ ਤੋੜਨ ਦਾ ਹਮਲਾ, ਬਾਹਰੀ ਤਾਕਤਾਂ ਦਾ, ਗੁਆਂਢੀ ਮੁਲਕ ਦਾ, ਜੋ ਦਹਿਸ਼ਤਗਰਦ ਦੇ ਵਿੱਚ ਪਹਿਲਾਂ ਵੀ ਹਿੰਦੁਸਤਾਨ ਦੇ ਵਿੱਚ ਵੱਖ-ਵੱਖ ਥਾਂ ਤੇ ਅਲੱਗ-ਅਲੱਗ ਸੂਬਿਆਂ ਦੇ ਵਿੱਚ ਲੋਕਾਂ ਦੇ ਅਨਰੈਸਟ ਨੂੰ ਪੈਦਾ ਕਰਨ ਵਾਸਤੇ, ਸਰਕਾਰ ਨੂੰ ਖੇਰੂੰ ਖੇਰੂੰ ਕਰਨ ਵਾਸਤੇ ਉਹ ਅੱਗੇ ਹਮਲੇ ਕਰਾਉਂਦਾ ਰਿਹਾ। ਉਸੇ ਲੜੀ ਦੇ ਵਿੱਚ ਇਹ ਇੱਕ ਹਮਲਾ। ਵੇਖੋ, ਹਿੰਦੁਸਤਾਨ ਦੇ ਲੋਕ, ਖਾਸ ਤੌਰ ਤੇ ਮੈਂ ਪੰਜਾਬ ਦੇ ਲੋਕਾਂ ਦੀ ਗੱਲ ਕਰੂੰਗਾ ਕਿਉਂਕਿ ਜ਼ਿਆਦਾ ਅਸੀਂ ਪੰਜਾਬ 'ਚ ਰਹਿੰਦੇ ਹਾਂ। ਪੰਜਾਬ ਦੇ ਲੋਕ ਹਿੰਦੁਸਤਾਨ ਦੇ ਬਹੁਤ ਵਧੀਆ ਲੋਕ ਆ। ਪੰਜਾਬ ਦੇ ਵਿੱਚ ਕੋਈ ਜਾਤੀਵਾਦ ਦਾ, ਕੋਈ ਧਰਮ ਦਾ, ਬਹੁਤ ਮਾੜੇ ਸਮੇਂ ਰਹੇ ਆ। ਉਦੋਂ ਲੋਕਾਂ ਦੇ ਵਿੱਚ ਕਦੇ ਫਰਕ ਨਹੀਂ ਪਿਆ, ਨਾ ਹੀ ਅੱਗੇ ਫਰਕ ਪੈਣਾ। ਤੇ ਮੈਂ ਦੇਸ਼ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਸਾਨੂੰ ਸਰਕਾਰ ਦੀਆਂ ਕਮੀਆਂ ਨੂੰ ਉਜਾਗਰ ਕਰਨਾ ਚਾਹੀਦਾ। ਜਿਹੜੀ ਸਰਕਾਰ ਵੱਖ-ਵੱਖ ਸਮੇਂ ਤੇ ਕਸ਼ਮੀਰ ਨੂੰ ਤੋੜਿਆ, ਇਹਨਾਂ ਨੇ ਤਿੰਨ ਹਿੱਸੇ ਕੀਤੇ, ਇੱਕ ਸੰਪੂਰਨ ਸਰਕਾਰ ਨੂੰ ਤੋੜ ਕੇ ਉੱਥੇ ਯੂਟੀਜ਼ ਬਣਾਈਆਂ। ਸੈਂਟਰ ਨੇ ਆਪਦੇ ਹੱਥ 'ਚ ਗ੍ਰਹਿ ਵਿਭਾਗ ਉੱਥੋਂ ਦਾ ਲਿਆ, ਪਰ ਅੱਜ ਕੀ ਹਾਲਾਤ ਆ? ਧਾਰਾ 370 ਤੋੜੀ ਗਈ, ਨੋਟਬੰਦੀ ਲਾਗੂ ਕੀਤੀ ਗਈ ਤੇ ਉਸ ਸਮੇਂ ਇਹ ਕਿਹਾ ਗਿਆ ਕਿ ਅੱਤਵਾਦ ਨੂੰ ਜੜ੍ਹੋਂ ਖਤਮ ਕਰ ਦਿਆਂਗੇ। ਅੱਜ ਅੱਤਵਾਦ ਨੇ ਕੀ ਸਾਡੇ ਲੋਕਾਂ ਦੇ ਵਿੱਚ 27 ਲੋਕਾਂ ਦੀਆਂ, ਉਹਨਾਂ ਦੀਆਂ ਖੁਸ਼ੀ ਦੇ ਪਲ, ਜੋ ਸਮੇਂ ਦੇ ਵਿੱਚੋਂ ਆਪਣਾ ਸਮਾਂ ਕੱਢ ਕੇ ਲੋਕ ਖੁਸ਼ੀ ਦਾ ਆਨੰਦ ਲੈਣ ਲਈ, ਕੁਦਰਤ ਦਾ ਆਨੰਦ ਲੈਣ ਲਈ ਕਸ਼ਮੀਰ, ਜਿਹਨੂੰ ਸਵਰਗ ਕਿਹਾ ਜਾਂਦਾ ਹਿੰਦੁਸਤਾਨ ਦੀ ਧਰਤੀ ਤੇ ਗਏ ਸੀ ਤੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ, ਬਹੁਤ ਹੀ ਨਿੰਦਣਯੋਗ ਆ। ਤੇ ਸਾਡੀ ਕਾਂਗਰਸ ਪਾਰਟੀ ਇਸ ਗੱਲ ਦੇ ਵਿੱਚ ਭਾਰਤ ਸਰਕਾਰ ਦੇ ਨਾਲ ਖੜੀ ਹੈ, ਪਰ ਅਸੀਂ ਸਰਕਾਰ ਵੱਲੋਂ ਕੋਈ ਨਾ ਕਿ ਸਿਰਫ ਗੱਲਾਂ ਕਰਨ ਦੀ ਥਾਂ ਤੇ ਠੋਸ ਨੀਤੀ ਬਣਾਉਣੀ ਚਾਹੀਦੀ ਹੈ। ਪਹਿਲੇ ਨੰਬਰ ਤੇ ਜੋ ਬਾਹਰਲੀਆਂ ਏਜੰਸੀਆਂ ਦਾ, ਇਹਨਾਂ ਖਾੜਕੂਆਂ ਦਾ, ਇਹਨਾਂ ਅੱਤਵਾਦੀਆਂ ਦਾ ਜੋ ਇੱਕ ਸੋਚ ਆ ਕਿ ਹਿੰਦੁਸਤਾਨ ਦੇ ਵਿੱਚ ਵੱਖ-ਵੱਖ ਧਰਮ ਦੇ ਲੋਕ ਰਹਿੰਦੇ ਆ, ਉਹਨਾਂ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਪਸ 'ਚ ਲੜਾਇਆ ਜਾਵੇ। ਮੇਰੀ ਸਰਕਾਰ ਨੂੰ ਅਪੀਲ ਆ ਕਿ ਸਾਰਿਆਂ ਨਾਲੋਂ ਪਹਿਲਾਂ ਅਸੀਂ ਆਪਣਾ ਘਰ ਠੀਕ ਕਰੀਏ। ਸਾਡੇ ਘਰ ਦੇ ਵਿੱਚ ਅਸੀਂ ਸਾਰੇ ਇੱਕ ਮੁੱਠ ਹੋ ਕੇ, ਮੁੱਠੀ ਬਣ ਕੇ ਅਸੀਂ ਜੇ ਲੜਾਂਗੇ ਤਾਂ ਵਿਰੋਧੀ ਦੇ ਮੂੰਹ ਤੇ ਘਸੁੰਨ ਮਾਰ ਸਕਦੇ ਹਾਂ, ਨਹੀਂ ਤਾਂ ਅਸੀਂ ਸਾਡੀਆਂ ਉਂਗਲਾਂ ਇੱਕ ਦੂਸਰੇ ਨਾਲ ਲੜਦੀਆਂ ਨਾ ਰਹਿਣ। ਇਹ ਮੇਰੀ ਲੋਕਾਂ ਨੂੰ ਤੇ ਭਾਰਤ ਸਰਕਾਰ ਨੂੰ ਅਪੀਲ ਹੈ।
ਮੈਨੂੰ ਭਾਰਤ ਭੂਸ਼ਣ ਕਹਿੰਦੇ ਆ ਜੀ।
ਉਹ ਜਨਾਬ, ਉਹਨਾਂ ਸ਼ਰਾਰਤੀ ਅਨਸਰਾਂ ਨੇ ਮਨੁੱਖਤਾ ਤੇ ਅਟੈਕ ਕੀਤਾ। ਇਕੱਲਾ ਇਹ ਉਹਨੂੰ ਇਹ ਹਿੰਦੂਵਾਦ ਨਾਲ ਨਾ ਜੋੜਿਆ ਜਾਵੇ। ਉਹ ਇੱਕ ਮਨੁੱਖ ਦਾ ਘਾਣ ਹੋਇਆ, ਇਕੱਲੇ ਹਿੰਦੂ ਦਾ ਨਹੀਂ ਹੋਇਆ। ਉਹ ਜਦੋਂ ਜਿਹੜੀ ਗੋਲੀ ਹੁੰਦੀ ਹੈ, ਜਿਹੜੇ ਸ਼ਰਾਰਤੀ ਅਨਸਰ ਹੁੰਦੇ ਆ ਨਾ, ਉਹਨਾਂ ਨੇ ਕਦੇ ਇਹ ਨਹੀਂ ਵੇਖਣਾ ਵੀ ਅੱਗੋਂ ਸਿੱਖ ਖੜਾ ਹੈ, ਮੁਸਲਮਾਨ ਖੜਾ ਹੈ ਜਾਂ ਹਿੰਦੂ ਖੜਾ ਹੈ। ਇਹ ਨਹੀਂ ਗੱਲ ਹੈ ਵੀ ਗੋਲੀ ਜਦੋਂ ਚੱਲਦੀ ਹੈ, ਉਹ ਕਦੇ ਜਾਤ ਵੇਖ ਕੇ ਨਹੀਂ ਚੱਲਦੀ। ਪਹਿਲੀ ਗੱਲ ਤਾਂ ਇੰਡੀਆ ਕੋਈ ਬੁਖਲਾਹਟ ਦੇ ਵਿੱਚ ਨਹੀਂ ਆਇਆ। ਇੰਡੀਆ ਬਹੁਤ ਇੱਕ ਸਹਿਜ ਮਤੇ ਨਾਲ ਚੱਲਣ ਵਾਲਾ ਮੁਲਕ ਹੈਗਾ। ਤੇ ਦੂਸਰੀ ਗੱਲ ਹੈਗੀ ਹੈ, ਕੋਈ ਜਾਤੀਵਾਦ ਇੰਡੀਆ ਦੇ ਵਿੱਚ ਤਾਂ ਕੋਈ ਇਸ ਤਰ੍ਹਾਂ ਦਾ ਹੈ ਨਹੀਂਗਾ। ਦੇਖੋ, ਇੱਥੇ ਹਿੰਦੂ ਵੀ ਹੈ, ਮੁਸਲਮਾਨ ਵੀ ਹੈ, ਸਿੱਖ ਵੀ ਹੈ, ਈਸਾਈ ਵੀ ਹੈ, ਬੋਧੀ ਵੀ ਹੈ ਤੇ ਜੈਨੀ ਵੀ ਹੈ। ਹਿੰਦੁਸਤਾਨ ਇੱਕ ਫੁੱਲਾਂ ਦਾ ਗੁਲਦਸਤਾ ਹੈ। ਇੱਥੇ ਹਰ ਵੱਖਰੀ ਵੱਖਰੀ ਤਰ੍ਹਾਂ ਦੀਆਂ ਜਿਹੜੀਆਂ ਜਾਤੀਆਂ, ਧਰਮ ਹੈ ਤੇ ਸੱਭਿਆਚਾਰ ਹੈ, ਇਹਨੂੰ ਗੁਲਦਸਤੇ ਨੂੰ ਇਕੱਠਾ ਕਰਕੇ ਹਿੰਦੁਸਤਾਨ ਬਣਿਆ। ਬਾਕੀ ਸਾਡੇ ਗੁਆਂਢੀ ਮੁਲਕ ਨਾਲ ਸਾਡੇ ਪੁਰਾਣੇ ਸੰਬੰਧ ਜਿਹੜੇ ਹੈਗੇ ਹੈ, ਕੜਵਾਹਟ ਆਂਦੀ ਰਹੀ ਹੈ, ਬਾਅਦ ਚ ਕਦੇ ਠੀਕ ਵੀ ਹੁੰਦੇ ਰਹੇ ਹੈ। ਇਹ ਹੁਣ ਠੀਕ ਹੈ, ਉਹਨਾਂ ਨੇ ਸਾਡੇ ਤੇ ਮਤਲਬ ਪਿੱਠ ਤੇ ਵਾਰ ਕੀਤਾ, ਸਾਨੂੰ ਗੁੱਸਾ ਹੋਣਾ ਸੁਭਾਵਿਕ ਹੈ। ਸਮੇਂ ਅਨੁਸਾਰ ਇਹ ਹਾਲਾਤ ਸੁਧਰ ਜਾਣਗੇ। ਅਖੀਰ ਉਹ ਸਾਡੇ ਵਿੱਚੋਂ ਹੀ ਨਿਕਲਿਆ ਆਇਆ ਹੈਗਾ, ਮਤਲਬ ਸਾਡੇ ਹੀ ਭੈਣ ਭਰਾ ਹੈ ਉਸ ਮੁਲਕ ਦੇ ਵਿੱਚ, ਤੇ ਸਮੇਂ ਅਨੁਸਾਰ ਠੀਕ ਹੋ ਜਾਊਗਾ। ਲੜਾਈ ਨਹੀਂ ਲੱਗਣੀ ਚਾਹੀਦੀ। ਲੜਾਈ ਦਾ ਜਿਹੜਾ ਹੈ ਨਾ ਨੁਕਸਾਨ ਹੈ। ਦੇਖੋ, ਕਈ ਘਰਾਂ ਦੇ ਚਿਰਾਗ ਬੁਝ ਜਾਂਦੇ ਹੈ ਤੇ ਲੜਾਈ ਤੋਂ ਬਾਅਦ ਜਿਹੜੇ ਹਾਲਾਤ ਹੁੰਦੇ ਹੈ, ਉਹ ਉਹਦੇ ਨਾਲੋਂ ਵੀ ਭਿਆਨਕ ਹੁੰਦੇ ਹੈ।
ਮੈਂ ਬਿੱਟਾ ਨਰੂਲਾ, ਐਜ਼ ਏ ਪ੍ਰਚਾਰ ਸਕੱਤਰ ਆਮ ਪਾਰਟੀ। ਬਹੁਤ ਨਿੰਦਣਯੋਗ ਜਿਹੜੀ ਘਟਨਾ ਹੈਗੀ ਹੈ ਜੀ। ਅਸੀਂ ਕਿਸੇ ਦੀ ਚੁੰਡੀ ਵੱਢਦੇ ਨੇ, ਸਾਨੂੰ ਤਾਂ ਤਕਲੀਫ ਹੁੰਦੀ ਹੈ। ਉਹਨਾਂ ਨੇ ਛਾਂਟ ਛਾਂਟ ਕੇ, ਮਤਲਬ ਅੱਤਵਾਦੀਆਂ ਨੇ, ਪੱਖਵਾਦੀਆਂ ਨੇ, ਇਹ ਜਿਹੜਾ ਮਤਲਬ ਕੰਮ ਮਤਲਬ ਕਰਨ ਵਾਲੇ ਤੇ ਕੰਮ ਕਰਵਾਉਣ ਵਾਲਿਆਂ ਨੇ ਛਾਂਟ ਛਾਂਟ ਕੇ ਹਿੰਦੂਆਂ ਦਾ ਉਹਨਾਂ ਨੇ ਮਤਲਬ ਕਤਲ ਕੀਤਾ ਹੈਗਾ। ਬੜੀ ਬੇਰਹਿਮੀ ਨਾਲ ਕਤਲ ਕੀਤਾ ਹੈਗਾ। ਕੋਈ ਬੰਦਾ ਮਤਲਬ ਜਿਵੇਂ ਕਹਿੰਦੇ ਪਿੱਛੇ ਜੇ ਕੋਈ ਨਵਾਂ ਵਿਆਹ ਜੋੜਾ ਸੀਗਾ, 2-4 ਦਿਨ, ਹਫਤਾ ਹੋਇਆ ਸੀ ਵਿਆਹ ਨੂੰ, ਤੇ ਜਿਵੇਂ ਕਹਿੰਦੇ ਪਹਿਲਾਂ ਇੱਕ ਦਿਨ ਮਤਲਬ ਘੁੰਮ ਰਹੇ ਸੀ, ਮਤਲਬ ਆਪਣੇ ਆਨੰਦ ਲੈ ਰਹੇ ਸੀਗੇ ਉਹਨਾਂ ਦੀਆਂ ਮਤਲਬ ਵਾਦੀਆਂ ਦਾ, ਤੇ ਅਗਲੇ ਦਿਨ ਪਤਾ ਨਹੀਂ ਸੀ ਮਤਲਬ ਮੌਤ ਖੜੀ ਹੈ। ਮਤਲਬ ਬੇਰਹਿਮੀ ਨਾਲ ਉਹਦਾ ਕਤਲ ਕੀਤਾ ਗਿਆ ਹੈਗਾ। ਇਸ ਗੱਲ ਦਾ ਸੰਨਾਟਾ ਸਾਰੇ ਹਿੰਦੁਸਤਾਨ ਦੇ ਵਿੱਚ ਮਤਲਬ ਛਾਇਆ ਹੈਗਾ। ਇਹ ਜਿਹੜੇ ਮਤਲਬ ਅੱਤਵਾਦੀ ਨੇ, ਇਹਨਾਂ ਦੀ ਕੋਈ ਜਾਤ ਨਹੀਂ ਹੁੰਦੀ, ਇਹ ਵੱਖਵਾਦੀਆਂ ਦੀ ਕੋਈ ਜਾਤ ਨਹੀਂ ਹੁੰਦੀ। ਇਹ ਜਿਹੜੇ ਕੰਮ ਕਰਦੇ ਨੇ, ਜਿਹੜੇ ਕਰਵਾਉਂਦੇ ਨੇ, ਇਹ ਜਿਹੜੇ ਕੰਮ ਕਰਵਾਉਂਦੇ ਆ, ਉਹਨਾਂ ਦੇ ਮਤਲਬ ਦਿਮਾਗ ਦੇ ਵਿੱਚ, ਦਿਲ ਦੇ ਵਿੱਚ ਕੋਈ ਮਤਲਬ ਰਹਿਮ ਨਹੀਂ ਹੁੰਦਾ, ਉਹਨਾਂ ਦਾ ਦਿਲ ਨਹੀਂ ਹੁੰਦਾ। ਇਸ ਕਰਕੇ ਮੈਂ ਮਤਲਬ ਸਰਕਾਰਾਂ ਨੂੰ ਮਤਲਬ ਪੁਰਜ਼ੋਰ ਅਪੀਲ ਕਰਦਾ ਵੀ ਇੱਥੇ ਸਾਡੀ ਕੋਈ ਆਪੋਜੀਸ਼ਨ ਪਾਰਟੀਆਂ ਨਹੀਂ ਹੈ, ਸਾਡੀਆਂ ਵੱਖ ਵੱਖ ਪਾਰਟੀਆਂ ਨਹੀਂ ਹੈ। ਅਸੀਂ ਮਤਲਬ ਹਿੰਦੁਸਤਾਨ ਦਾ ਇੱਕ ਪਲੇਟਫਾਰਮ ਹੈ, ਇੱਕ ਪਲੇਟਫਾਰਮ ਤੇ ਖੜਾ ਹੋ ਕੇ ਅਸੀਂ ਉਹਨਾਂ ਦਾ ਸਾਥ ਦੇਣਾ, ਮਤਲਬ ਸਰਕਾਰ ਦਾ ਸਾਥ ਦੇ ਕੇ ਮਤਲਬ ਬੇਨਤੀ ਕਰਨੀ, ਪੁਰਜ਼ੋਰ ਅਪੀਲ ਕਰਨੀ ਹੈ ਵੀ ਇਹਨਾਂ ਬੰਦਿਆਂ ਨੂੰ ਜਿਨ੍ਹਾਂ ਨੇ ਮਤਲਬ ਕੰਮ ਕੀਤਾ ਹੈਗਾ ਅੱਤਵਾਦੀਆਂ ਨੇ, ਇਹ ਮਤਲਬ ਜਿਵੇਂ ਕਹਿੰਦੇ ਰਹਿਮ ਦੇ ਮਤਲਬ ਕਾਬਲ ਨਹੀਂ ਹੈ। ਸਖਤ ਤੋਂ ਸਖਤ ਸਜ਼ਾਵਾਂ, ਜਿਹੜੀਆਂ ਕਿ ਮਤਲਬ ਇਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਪਤਾ ਲੱਗੇ, ਅਗਰ ਅਸੀਂ ਇਹੋ ਜਿਹਾ ਕੰਮ ਕਰਾਂਗੇ ਤੇ ਸਾਡੇ ਨਾਲ ਜਿਹੜਾ ਵਰਤਾਓ ਜਿਹੜਾ ਮਤਲਬ ਕਿੱਦਾਂ ਦਾ ਹੋਊਗਾ। ਇਸ ਕਰਕੇ ਮਤਲਬ ਸੋਚ ਸੋਚ ਵਿਚਾਰ ਕਰਕੇ ਮਤਲਬ ਅਗਲਾ ਸਟੈਪ ਜਿਹੜਾ ਚੱਕਣ ਜੋਗੇ, ਮਤਲਬ ਚੱਕਣ ਜੋਗੇ ਰਹਿਣ ਹੀ ਨਾ। ਸਾਡੀ ਮਤਲਬ ਪੁਰਜ਼ੋਰ ਅਪੀਲ ਹੈ, ਸਰਕਾਰ ਸਰਕਾਰ ਦੇ ਨਾਲ ਹੈ। ਸਰਕਾਰਾਂ ਨੂੰ ਮਤਲਬ ਜਿਵੇਂ ਕਹਿੰਦੇ ਖੁੱਲ੍ਹ ਕੇ ਜਿਵੇਂ ਕਹਿੰਦੇ ਇਹਨਾਂ ਦਾ ਬਿਲਕੁਲ ਜਿਹੜਾ ਮਤਲਬ ਅੱਤਵਾਦੀਆਂ ਦਾ, ਵੱਖਵਾਦੀਆਂ ਦਾ ਖਾਤਮਾ ਕਰਨਾ ਚਾਹੀਦਾ ਜੀ।
ਦੇਖੋ ਰੋਹਿਤ ਆਜ਼ਾਦ ਜੀ, ਮੈਂ ਪਹਿਲਾਂ ਵੀ ਦੱਸਿਆ ਕਿ ਭਾਈਚਾਰਕ ਸਾਂਝ ਨਹੀਂ ਟੁੱਟਣੀ ਚਾਹੀਦੀ, ਸਾਂਝੀਵਾਲਤਾ ਦਾ ਸੁਨੇਹਾ ਦੇਣਾ ਚਾਹੀਦਾ। ਪਰ ਮੀਡੀਆ ਦਾ ਕੁਝ ਹਿੱਸਾ, ਤੁਸੀਂ ਰਵੀਸ਼ ਕੁਮਾਰ ਨੂੰ ਸੁਣੋ, ਤੁਸੀਂ ਧਰੁਵ ਰਾਠੀ ਨੂੰ ਸੁਣੋ, ਉਹ ਅਸਲੀਅਤ ਦਿਖਾ ਰਹੇ ਨੇ ਬਈ ਨਹੀਂ ਉਸ ਮੀਡੀਆ ਨੂੰ ਕੂੜ ਪ੍ਰਚਾਰ ਕਰਨਾ ਚਾਹੀਦਾ, ਇੱਕ ਪਾਸੇ ਨਹੀਂ ਦੱਸਣਾ ਚਾਹੀਦਾ। ਜਿਹੜੇ ਅੱਤਵਾਦੀ ਘਟਨਾ ਵਾਪਰੀ ਹੈ ਉਹ ਠੀਕ ਨਹੀਂ, ਉਹਨੂੰ ਕੋਈ ਵੀ ਨਹੀਂ ਸਹੀ ਕਹਿੰਦਾ। ਜਿਹੜਾ 26 ਤੋਂ ਜ਼ਿਆਦਾ ਘਰਾਂ ਦੇ ਵਿੱਚ ਸੱਥਰ ਵਿਛਾ ਦਿੱਤਾ ਗਿਆ, ਉਹਨੂੰ ਕੋਈ ਵੀ ਸਹੀ ਨਹੀਂ, ਜਾਇਜ਼ ਨਹੀਂ ਠਹਿਰਾਉਂਦਾ। ਪਰ ਉਹ ਅੱਤਵਾਦੀਆਂ ਦਾ ਕੋਈ ਧਰਮ ਨਹੀਂ ਹੁੰਦਾ, ਕੋਈ ਮਜ਼ਹਬ ਨਹੀਂ ਹੁੰਦਾ। ਜਿਹੜੇ ਮਰਨ ਵਾਲੇ ਨੇ ਉਹਨਾਂ ਨੂੰ ਇਹ ਸੇਕ ਸਾਰੀ ਉਮਰ ਯਾਦ ਰਹੂਗਾ, ਉਹਨਾਂ ਦੇ ਹੋਰ ਬੜੇ ਪਰਿਵਾਰਾਂ ਨੂੰ। ਤੁਸੀਂ ਕਸ਼ਮੀਰ ਘਾਟੀ ਦੇ ਵਿੱਚ ਦੇਖ ਲਓ, ਬਰਫ਼ ਹੀ ਪੈਂਦੀ ਰਹਿੰਦੀ ਹੈ। ਹੁਣ ਉਹਨਾਂ ਦਾ ਸੀਜ਼ਨ ਸ਼ੁਰੂ ਹੋਣਾ ਸੀ, ਕਿਸੇ ਨੇ ਆਪਣੇ ਬੱਚਿਆਂ ਦੀ ਫੀਸ ਭਰਨੀ ਹੈ, ਕਿਸੇ ਨੇ ਵਰਦੀਆਂ ਦਵਾਉਣੀਆਂ ਨੇ, ਕਿਸੇ ਨੇ ਮਕਾਨ ਪਾਉਣਾ, ਕਿਸੇ ਨੇ ਧੀ ਪੁੱਤ ਦਾ ਰਿਸ਼ਤਾ ਕਰਨਾ, ਕਿਸੇ ਨੇ ਕਰਜ਼ਾ ਉਤਾਰਨਾ। ਉਹਨਾਂ ਨੂੰ ਆਸਾਂ ਬੱਝੀਆਂ ਸੀ, ਉਹਨਾਂ ਸਾਰਿਆਂ ਦਾ ਕੰਮ ਚੌਪਟ ਹੋ ਗਿਆ। ਮਰਨ ਵਾਲੇ ਤਾਂ ਮਰ ਗਏ, ਪਰ ਉਹ ਜਿਉਂਦੇ ਮਰ ਗਏ, ਨਾ ਜਿਉਂਦਿਆਂ 'ਚ ਨੇ ਨਾ ਮਰਿਆਂ 'ਚ ਨੇ। ਉਹਨਾਂ ਨੇ ਦੇਖੋ ਕਿਵੇਂ ਕੱਢਿਆ। ਪਹਿਲਗਾਮ ਦੇ ਵਿੱਚ ਤੇ ਜੰਮੂ ਕਸ਼ਮੀਰ ਦੇ ਵਿੱਚ ਅੱਤਵਾਦ ਦੇ ਵਿਰੁੱਧ ਜਿੰਨਾ ਰੋਸ ਉੱਠਿਆ ਤੇ ਜਿੰਨੇ ਰੋਸ ਪ੍ਰਦਰਸ਼ਨ ਹੋਏ ਨੇ, ਉਹ ਇੰਡੀਆ ਤੋਂ ਵੀ ਜ਼ਿਆਦਾ ਹੋਏ ਨੇ।
ਮੇਰਾ ਨਾਮ ਮਨਤਾਜ ਸਿੰਘ ਮੱਕੜ, ਪ੍ਰਧਾਨ Punjab readymade garment association. ਬਹੁਤ ਕ੍ਰਿਟੀਕਲ ਮੁੱਦਾ ਹੈ, ਲਫ਼ਜ਼ ਨਹੀਂ ਹੈਗੇ ਸਾਡੇ ਕੋਲੇ ਇਸ ਚੀਜ਼ ਨੂੰ ਬਿਆਨ ਕਰਨ ਵਾਸਤੇ, ਕਿਉਂਕਿ ਕਿਤੇ ਨਾ ਕਿਤੇ ਅਸੀਂ ਦੇਖਦੇ ਹਾਂ ਵੀ ਇਹ ਜੋ ਅਟੈਕ ਹਿੰਦੂਆਂ ਤੇ ਨਹੀਂ ਹੋਇਆ, ਉਹ ਸਾਡੇ ਭਰਾਵਾਂ ਤੇ ਹੋਇਆ, ਸਾਡੇ ਪਰਿਵਾਰ ਤੇ ਹੀ ਹੋਇਆ। ਕਿਉਂਕਿ ਸਾਨੂੰ ਤਾਂ ਬਚਪਨ ਤੋਂ ਹੀ ਸਿਖਾਇਆ ਗਿਆ ਸੀ, ਮਜ਼ਹਬ ਨਹੀਂ ਸਿਖਾਤਾ ਆਪਸ ਵਿੱਚ ਬੈਰ ਰੱਖਣਾ। ਅਸੀਂ ਸਾਰੇ ਭਰਾ ਹੈ ਔਰ ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਹੈ ਭਾਈ ਭਾਈ। ਸਾਨੂੰ ਇਹੀ ਏਕਤਾ ਦਾ ਨਾਰੇ ਨਾਲ ਹੀ ਐਡਾ ਵੱਡਾ ਕੀਤਾ ਗਿਆ। ਔਰ ਸਾਡੀ ਇਹੀ ਸੋਚ ਹੈ ਵੀ ਜੋ ਫਿਰਕਾ ਪ੍ਰਸਤੀ ਟਾਈਪ ਲੋਕ ਹੈ, ਜੋ ਇਸ ਤਰ੍ਹਾਂ ਦੇ ਕੰਮ ਕਰਦੇ ਹੈ ਵੀ ਜਿਹਦੇ ਨਾਲ ਹਿੰਦੂ ਮੁਸਲਿਮ ਜਾਂ ਹਿੰਦੂ ਸਿੱਖ ਏਕਤਾ ਵਿੱਚ ਕਿਤੇ ਨਾ ਕਿਤੇ ਦਫਾੜ ਪਵੇ, ਉਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ ਹੈ। ਕਿਉਂਕਿ ਸਾਡੇ ਜਿਹੜੇ ਸਦੀਆਂ ਤੋਂ ਸਾਰੇ ਇਕੱਠੇ ਭਾਈਚਾਰੇ ਤੌਰ ਤੇ ਰਹਿੰਦੇ ਆ ਰਹੇ ਆ ਔਰ ਮੈਂ ਇਹੀ ਸਮਝਦਾ ਵੀ ਸਾਨੂੰ ਜਾਤੀਵਾਦ ਤੋਂ ਉੱਪਰ ਉੱਠ ਕੇ ਸਮਾਜ ਸੇਵਾ ਲਈ ਕੰਮ ਕਰਨਾ ਚਾਹੀਦਾ ਹੈ। ਸਾਰੇ ਆਪਣੇ ਪਰਿਵਾਰ ਦੇ ਹਿੱਸੇ ਹੀ। ਅੱਜ ਜੇ ਕਿਸੇ ਹਿੰਦੂ ਦਾ ਜਾਂ ਕਿਸੇ ਸਿੱਖ ਦਾ ਜਾਂ ਕਿਸੇ ਮੁਸਲਿਮ ਦਾ ਅੱਡ ਅੱਡ ਖੂਨ ਕੱਢਿਆ ਜਾਵੇ ਔਰ ਖੂਨ ਕੱਢ ਕੇ ਇਕੱਠਾ ਮਿਲਾ ਦਿੱਤਾ ਜਾਵੇ, ਉਹਨਾਂ ਤੋਂ ਇਹ ਪਛਾਣ ਕਰਨੀ ਔਖੀ ਹੋ ਜਾਣੀ ਹੈ ਵੀ ਕਿਹੜਾ ਖੂਨ ਹਿੰਦੂ ਦਾ, ਕਿਹੜਾ ਸਿੱਖ ਦਾ। ਸੋ ਕਿਹੜੀਆਂ ਗੱਲਾਂ ਤੁਸੀਂ ਹਿੰਦੂ ਦੀਆਂ ਕਰਦੇ ਹੋ, ਕਿਹੜੀਆਂ ਸਿੱਖ ਦੀਆਂ ਕਰਦੇ ਹੋ? ਸਾਰੇ ਭਰਾ ਹੈ, ਸਾਰੇ ਇੱਥੋਂ ਹੀ ਉੱਠਦੇ ਆ। ਅਵਲਿ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ।